ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਆ ਕਿ ਅਸੀਂ ਪਿਛਲੇ ਕਾਫੀ ਸਮਿਆਂ ਤੋਂ ਔਰਗੈਨਿਕ ਖੇਤੀ ਦੇ ਨਾਲ ਜੁੜੇ ਹੋਏ ਹਾਂ, ਜਿਸ ਦੇ ਵਿੱਚ ਟੋਟਲ ਸਾਰੇ ਪਦਾਰਥ ਜੋ ਵੀ ਅਸੀਂ ਪੈਦਾਵਾਰ ਕਰਦੇ ਹਾਂ, ਉਹ ਸਾਰੇ ਹੀ ਔਰਗੈਨਿਕ ਹੁੰਦੇ। ਰੇਹਾਂ ਸਪਰੇਆਂ ਤੋਂ ਬਗੈਰ ਅਸੀਂ ਖੇਤੀ ਕਰਦੇ ਹਾਂ ਔਰ ਟੋਟਲ ਆਯੁਰਵੈਦਿਕ ਜੜੀਆਂ ਬੂਟੀਆਂ ਵੀ ਬਹੁਤ ਸਾਰੀਆਂ ਅਸੀਂ ਆਪ ਉਗਾਉਂਦੇ ਹਾਂ ਔਰ ਉਗਾ ਕੇ ਉਹਨਾਂ ਤੋਂ ਦੇਸੀ ਦਵਾਈਆਂ ਸਾਡੀਆਂ ਤਿਆਰ ਹੁੰਦੀਆਂ। ਪੂਰੇ ਭਾਰਤ ਵਰਸ਼ ਦੇ ਵਿੱਚ ਤੇਈ ਸਟੇਟਾਂ ਦੇ ਵਿੱਚ ਇਹ ਸਾਡਾ ਜੋ ਅ, ਕਾਰੋਬਾਰ ਆ, ਉਹਨੂੰ ਬਹੁਤ ਵੱਡੇ ਲੈਵਲ ਤੇ ਅਸੀਂ ਕਰ ਰਹੇ ਹਾਂ ਔਰ ਲੋਕਾਂ ਨੂੰ ਵੀ ਅਸੀਂ ਅਵੇਅਰ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ ਕਿ ਤੁਸੀਂ ਔਰਗੈਨਿਕ ਖੇਤੀ ਕਰੋ, ਰੇਹਾਂ ਸਪਰੇਆਂ ਤੋਂ ਬਿਨਾਂ ਤੁਸੀਂ ਕਣਕ ਦੀ ਫਸਲ ਜਾਂ ਸਬਜ਼ੀਆਂ ਉਗਾਓ ਤਾਂ ਕਿ ਬਿਮਾਰੀਆਂ ਤੋਂ ਬਚਾਅ ਕੀਤਾ ਜਾਵੇ। ਤਾਂ ਇਸ ਚੀਜ਼ ਦੇ ਚੱਲਦਿਆਂ ਹੋਇਆਂ ਅਸੀਂ ਪੰਜਾਬ ਦੇ ਵਿੱਚ ਆਪਣੇ ਬਾਈ ਤੇ ਟੋਟਲ ਸਾਰੇ ਜ਼ਿਲ੍ਹੇ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਡਾ ਸਟੋਰ ਖੁੱਲੇ, ਕਿਉਂਕਿ ਪਿਛਲੇ ਦਿਨੀ ਅਸੀਂ ਜਦੋਂ ਚੈਨਲ ਤੇ ਬੈਠੇ ਹਾਂ ਪੰਜਾਬ ਦੇ ਵਿੱਚ ਆ ਕੇ, ਤਾਂ ਭਾਈ ਸਾਹਿਬ ਉਹਨਾਂ ਨੇ ਕਿਹਾ ਸੀ ਕਿ ਜੇ ਪੰਜਾਬ ਦੇ ਵਿੱਚ ਇਹ ਸਹਿਯੋਗ ਕਰਨਾ ਹੋਵੇ ਤਾਂ ਉਹਦੇ ਵਾਸਤੇ ਕੀ ਮ- ਬੰਦੋਬਸਤ ਕੀਤਾ। ਉਹਦੇ ਵਾਸਤੇ ਅਸੀਂ ਪੰਜਾਬ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ ਹਾਂ। ਪੰਜਾਬ ਦੇ ਸਾਰੇ ਜ਼ਿਲ੍ਹੇ ਕਵਰ ਕਰਾਂਗੇ, ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਡਾ ਸਟੋਰ ਹੋਊਗਾ, ਜਿਹਦੇ ਵਿੱਚ ਟੋਟਲ ਔਰਗੈਨਿਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਰਤਣ ਵਾਲੇ ਜਿਹੜੇ ਪਦਾਰਥ ਘਰ ਦੇ ਵਿੱਚ ਆਪਾਂ ਵਰਤਦੇ ਹਾਂ, ਉਹ ਤੁਹਾਨੂੰ ਔਰਗੈਨਿਕ ਮੁਹੱਈਆ ਕਰਵਾਏ ਜਾਣਗੇ, ਚਾਹੇ ਉਹ ਸਰੋਂ ਦਾ ਤੇਲ ਹੋਵੇ, ਚਾਹੇ ਅਲਸੀ ਦਾ ਤੇਲ ਹੋਵੇ, ਚਾਹੇ ਸੂਰਜਮੁਖੀ ਦਾ, ਚਾਹੇ ਤਿਲਾਂ ਦਾ ਤੇ ਚਾਹੇ ਮੂੰਗਫਲੀ ਦਾ ਤੇਲ ਹੋਵੇ। ਇਹ ਟੋਟਲ ਤੁਹਾਨੂੰ ਔਰਗੈਨਿਕ ਪ੍ਰੋਵਾਈਡ ਕਰਵਾਏ ਜਾਣਗੇ। ਬਾਕੀ ਸਾਡੀ ਮਿਰਚ, ਹਲਦੀ ਤੇ ਟੋਟਲ ਮਸਾਲੇ, ਧਨੀਆ ਵਗੈਰਾ ਸਾਰੇ ਸਾਡੇ ਔਰਗੈਨਿਕ ਜਿਹੜੇ ਹੈਗੇ ਆ, ਆਪਣੀ ਅ, ਸਾਡੇ ਜੀਨੈਕਸ ਚੁਰਾਨਵੇਂ ਕੰਪਨੀ ਦੇ ਵਿੱਚ ਅਸੀਂ ਪੈਦਾ ਕਰ ਚੁੱਕੇ ਆ ਔਰਗੈਨਿਕ, ਤੇ ਉਹ ਸਾਰੇ ਹੀ ਅਸੀਂ ਇਹਨਾਂ ਬਾਈ ਅ, ਜ਼ਿਲ੍ਹਿਆਂ ਦੇ ਵਿੱਚ, ਤੇਈ ਜ਼ਿਲ੍ਹਿਆਂ ਦੇ ਵਿੱਚ ਅ, ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਹਦੀ ਸ਼ੁਰੂਆਤ ਅਸੀਂ ਮੋਗਾ ਪੰਜਾਬ ਤੋਂ ਸਰਦਾਰ ਹਰਜਿੰਦਰ ਸਿੰਘ ਅ, ਹੋਣਾ ਤੋਂ ਕਰ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਨੂੰ ਦੇਖਣਗੇ ਔਰ ਜੋ ਪਹਿਲਾ ਪੰਜਾਬ ਦਾ ਸਟੋਰ ਆ, ਉਹ ਮੋਗੇ ਦੇ ਵਿੱਚ ਖੁੱਲ ਚੁੱਕਿਆ ਔਰ ਤੁਹਾਨੂੰ ਪੰਜਾਬ ਭਰ ਤੋਂ ਸਾਨੂੰ ਕਾਲਾਂ ਵੀ ਆਉਂਦੀਆਂ ਰਹਿੰਦੀਆਂ ਸੀ, ਮੈਸੇਜ ਵਗੈਰਾ ਵੀ ਆਉਂਦੇ ਸੀਗੇ ਕਿ ਜੇ ਅਸੀਂ ਸਾਨੂੰ ਜ਼ਰੂਰਤ ਆ ਤੇ ਅਸੀਂ ਕਿੱਥੋਂ ਮੰਗਾਈਏ। ਹੁਣ ਤੱਕ ਤੁਸੀਂ ਕਾਹਨਪੁਰ ਤੋਂ ਮੰਗਵਾ ਰਹੇ ਹੋ, ਸਾਡੇ ਹੈੱਡ ਆਫਿਸ ਤੋਂ, ਮੈਨੂਫੈਕਚਰਿੰਗ ਪਲਾਂਟ ਤੋਂ। ਤੇ ਅੱਜ ਤੁਹਾਡੇ ਸਾਰੇ ਪੰਜਾਬ ਵਾਸੀਆਂ ਨੂੰ ਇਹ ਖੁਸ਼ਖਬਰੀ ਵੀ ਹੈ ਤੁਹਾਡੇ ਲਈ ਤੋਂ ਸਰਦਾਰ ਹਰਜਿੰਦਰ ਸਿੰਘ ਜੀ ਮੁਹੱਈਆ ਕਰਾਉਣਗੇ ਮੋਗੇ ਤੋਂ, ਤੇ ਹੌਲੀ ਹੌਲੀ ਤੁਹਾਡੇ ਤੱਕ ਪਹੁੰਚ ਕਰਕੇ ਜਾਂ ਤੁਸੀਂ ਉਹਨਾਂ ਤੱਕ ਪਹੁੰਚ ਕਰ ਲਿਓ ਤੇ ਤੁਹਾਨੂੰ ਤੁਹਾਡੇ ਜ਼ਿਲ੍ਹੇ ਦੇ ਵਿੱਚ ਵੀ ਸਟੋਰ ਦੀ ਜਿਹੜੀ ਸੁਵਿਧਾ ਇਹ ਅ, ਦੇ ਸਕਦੇ ਆ। ਜਿਵੇਂ ਪਿਛਲੇ ਦਿਨੀ ਚੈਨਲ ਤੇ ਇਹ ਵੀ ਗੱਲ ਹੋਈ ਸੀ ਸਾਡੇ ਨਾਲ ਕਿ ਸਪੈਸ਼ਲੀ ਕਿਸੇ ਦਿਨ ਬਿਜ਼ਨਸ ਦੇ ਟੌਪਿਕ ਤੇ ਬੈਠਾਂਗੇ ਤੇ ਉੱਥੇ ਦੱਸਾਂਗੇ ਵੀ ਜਿਹੜੇ ਬੱਚੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਾ ਕੇ ਭਾਈ ਤੁਸੀਂ ਬਾਹਰ ਭੇਜ ਰਹੇ ਹੋ।
ਉਹਨਾਂ ਨੂੰ, ਜਿਨ੍ਹਾਂ ਬੱਚਿਆਂ ਨੂੰ ਅਸੀਂ ਸਤਾਰਾਂ, ਅਠਾਰਾਂ, ਉੱਨੀ ਸਾਲ ਦੀ ਉਮਰ ਦੇ ਵਿੱਚ ਨਾਨਕੀ ਛੱਡਣਾ ਪਸੰਦ ਨਹੀਂ ਕਰਦੇ ਤੇ ਨਾਲੇ ਪੱਚੀ ਤੀਹ ਲੱਖ ਰੁਪਈਆ ਦਿੰਦੇ ਆ ਤੇ ਨਾਲੇ ਅੱਖਾਂ ਤੋਂ ਪਰੋਖੇ ਕਰਕੇ ਸੱਤ ਸਮੁੰਦਰੋਂ ਪਾਰ ਭੇਜਦੇ ਆ, ਕਾਹਦੀ ਖਾਤਰ? ਰੁਪਈਆਂ ਦੀ ਖਾਤਰ। ਤੇ ਅਸੀਂ ਤੁਹਾਨੂੰ ਇਹ ਵੀ ਬੇਨਤੀ ਕਰਾਂਗੇ ਕਿ ਭਾਈ ਤੀਹ ਲੱਖ ਰੁਪਈਆ ਲਾਉਣ ਦੀ ਲੋੜ ਨਹੀਂ ਹੈ, ਤੁਸੀਂ ਤਿੰਨ ਲੱਖ ਰੁਪਈਆ ਲਾ ਕੇ ਆਪਣੇ ਬੱਚਿਆਂ ਨੂੰ ਔਰਗੈਨਿਕ ਕਿੱਤੇ ਵੱਲ ਤੋਰੋ। ਅਸੀਂ ਸਟੋਰ ਲਾ ਕੇ ਦਿੰਨੇ ਆ ਤੁਹਾਨੂੰ ਪ੍ਰੋਪਰ, ਉਸ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਰਤਣ ਵਾਲੀਆਂ ਜੋ ਵਸਤਾਂ ਹੋਣਗੀਆਂ, ਉਹ ਜ਼ਹਿਰ ਮੁਕਤ ਔਰਗੈਨਿਕ ਹੋਣਗੀਆਂ, ਜਿਹਦੀ ਆਮਦਨ ਦੀ ਗੱਲ ਕਰੀਏ ਦੋ ਤੋਂ ਢਾਈ ਲੱਖ ਰੁਪਈਆ ਮਹੀਨੇ ਦਾ ਆਰਾਮ ਨਾਲ ਬੈਠ ਕੇ ਸਟੋਰ ਤੇ ਕਮਾ ਸਕਦੇ ਆ। ਸੋ ਜ਼ਿਆਦਾ ਜਾਣਕਾਰੀ ਲੈਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੀਚੇ ਚੈਨਲ ਤੇ ਨੰਬਰ ਸਾਡਾ ਚੱਲ ਰਿਹਾ, ਤੁਸੀਂ ਉਹ ਤੇ ਸੰਪਰਕ ਕਰ ਸਕਦੇ ਸਾਡੇ ਨਾਲ। ਬਹੁਤ ਜਲਦ ਤੁਹਾਡੇ ਨਾਲ ਪੰਜਾਬ ਦੇ ਸਾਡੇ ਜੋ ਪੂਰੇ ਪੰਜਾਬ ਨੂੰ ਦੇਖ ਰਹੇ ਸਰਦਾਰ ਹਰਜਿੰਦਰ ਸਿੰਘ ਜੀ, ਉਹ ਵੀ ਸਾਡੇ ਨਾਲ ਬੈਠਣਗੇ ਤੇ ਰੂਬਰੂ ਹੋਣਗੇ ਤੁਹਾਡੇ, ਤੇ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਆ ਜੋ ਉਹ ਵੀ ਕੀਤਾ ਜਾਵੇਗਾ। ਤੁਹਾਡੇ ਸਿਰ ਦੇ ਵਾਲ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਕਿਸੇ ਤਰ੍ਹਾਂ ਦੀ ਵੀ ਕੋਈ ਭਿਆਨਕ ਬਿਮਾਰੀ ਨੇ ਤੁਹਾਨੂੰ ਘੇਰ ਲਿਆ ਤੇ ਤੁਸੀਂ ਉਹਦੇ ਸਬੰਧ ਦੇ ਵਿੱਚ ਵੀ ਜਿਵੇਂ ਸਾਨੂੰ ਪਹਿਲਾਂ ਵੀ ਕਾਲ ਕਰਦੇ ਰਹਿੰਦੇ ਆ, ਅਸੀਂ ਹਰ ਤਰ੍ਹਾਂ ਦੀ ਸੇਵਾਵਾਂ ਤੁਹਾਨੂੰ ਪਹੁੰਚਾਉਂਦੇ ਰਹਿੰਦੇ ਆ। ਤੁਸੀਂ ਫਿਰ ਪੰਜਾਬ ਪੱਧਰ ਤੇ ਸਰਦਾਰ ਹਰਜਿੰਦਰ ਸਿੰਘ ਦੇ ਹੁਣਾਂ ਨਾਲ ਜ਼ਿਕਰ ਕਰ ਸਕਦੇ ਹੋ। ਤੇ ਚਾਹੇ ਕਿਸੇ ਨੂੰ ਕਨਸਟੀਪੇਸ਼ਨ ਦੀ ਪ੍ਰੋਬਲਮ ਹੋਵੇ, ਚਾਹੇ ਰੀਹ ਦੀ ਰੀਹ ਦਾ ਦਰਦ ਜਿਹੜਾ ਬਹੁਤ ਸਤਾਉਂਦਾ ਲੋਕਾਂ ਨੂੰ, ਤੇ ਡਾਕਟਰ ਕਈ ਵਾਰੀ ਉਹਦਾ ਆਪਰੇਸ਼ਨ ਵੀ ਕਰ ਦਿੰਦੇ ਆ, ਹਾਲਾਂਕਿ ਨਸ ਦੱਬੀ ਹੁੰਦੀ, ਆਪਰੇਸ਼ਨ ਦੀ ਜ਼ਰੂਰਤ ਨਹੀਂ ਹੁੰਦੀ। ਉਹ ਸਾਰਾ ਇਲਾਜ ਸਾਡੇ ਕੋਲੇ ਪੱਕਾ ਪਰਮਾਨੈਂਟ ਇਲਾਜ ਆ, ਪਹਿਲੇ ਸੱਤ ਦਿਨ ਦੇ ਵਿੱਚ ਹੀ ਰਾਹਤ ਪਾਉਂਦਾ ਮਰੀਜ਼। ਤੇ ਦੂਜੀ ਸਭ ਤੋਂ ਜਿਹੜੀ ਨਾਮੁਰਾਦ ਬਿਮਾਰੀ ਆ ਪੂਰੇ ਭਾਰਤ ਵਰਸ਼ ਦੇ ਵਿੱਚ, ਸ਼ੂਗਰ ਦੀ ਬਿਮਾਰੀ। ਜੋ ਲੋਕ ਇਨਸੂਲਿਨ ਲੈ ਰਹੇ ਆ ਜਾਂ ਤਿੰਨ ਟਾਈਮ ਡੋਜ਼ ਲੈ ਰਹੇ ਆ, ਉਹਨਾਂ ਨੂੰ ਵੀ ਜਾਣ ਕੇ ਖੁਸ਼ੀ ਹੋਵੇਗੀ ਕਿ ਪਹਿਲੇ ਸੱਤ ਦਿਨ ਦੇ ਵਿੱਚ ਤੁਹਾਡੀ ਜਿਹੜੀ ਰਿਪੋਰਟ ਆ, ਉਹ ਸਾਡੀ ਔਰਗੈਨਿਕ ਤਿਆਰ ਕੀਤੀ ਜੀਨੈਕਸ ਚੁਰਾਨਵੇਂ ਦੀ ਜੋ ਮੈਡੀਸਨ ਆ, ਉਹਦੇ ਨਾਲ ਨਾਰਮਲ ਆਉਂਦੀ ਰਿਪੋਰਟ। ਤੁਸੀਂ ਪਹਿਲਾਂ ਸ਼ੁਰੂ ਕਰਨ ਲੱਗੇ ਆਪਣਾ ਟੈਸਟ ਕਰਵਾਓ ਤੇ ਸੱਤਾਂ ਦਿਨਾਂ ਬਾਅਦ ਦੁਬਾਰਾ ਆਪਣਾ ਟੈਸਟ ਫੇਰ ਕਰਵਾਓ, ਤੁਹਾਡੀ ਜਿਹੜੀ ਸ਼ੂਗਰ ਆ ਨਾਰਮਲ ਆਊਗੀ। ਇਸ ਤਰ੍ਹਾਂ ਹਰ ਇੱਕ ਬਿਮਾਰੀ, ਚਾਹੇ ਭੈਣਾਂ ਬੀਬੀਆਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਗਾਇਨੀ ਪ੍ਰੋਬਲਮ ਆ, ਉਹਦੇ ਵੀ ਜੋ ਅਸੀਂ ਔਰਗੈਨਿਕ ਦੇਸੀ ਦਵਾਈਆਂ ਤਿਆਰ ਕੀਤੀਆਂ, ਉਹਦੇ ਜਿਹੜੇ ਲਾਜਵਾਬ ਰਿਜ਼ਲਟ ਆ, ਉਹ ਪਹਿਲੇ ਸੱਤਾਂ ਅੱਠਾਂ ਦਸਾਂ ਦਿਨਾਂ ਦੇ ਵਿੱਚ ਹੀ ਪਤਾ ਲੱਗਦਾ, ਚਾਹੇ ਬੱਚੇਦਾਨੀ ਦੇ ਵਿੱਚ ਰਸੌਲੀਆਂ, ਚਾਹੇ ਬ੍ਰੈਸਟ ਦੇ ਵਿੱਚ ਗੰਢਾਂ, ਇਸ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਜੋ ਬੱਚਿਆਂ ਨੂੰ ਅੱਜ ਕੱਲ੍ਹ ਤਾਂ ਅਨਮੈਰਿਡ ਬੱਚਿਆਂ ਨੂੰ ਵੀ ਇਹ ਪ੍ਰੋਬਲਮਾਂ ਆ ਰਹੀਆਂ, ਪਹਿਲਾਂ ਤਾਂ ਚਾਲੀ ਪੰਤਾਲੀ ਸਾਲ ਤੋਂ ਪਹਿਲਾਂ ਹੁੰਦੀਆਂ ਸੀ। ਸੋ ਤੁਹਾਡੀ ਹਰ ਸਮੱਸਿਆ ਦਾ ਹੱਲ ਜੀਨੈਕਸ ਚੁਰਾਨਵੇਂ, ਚਾਹੇ ਉਹ ਬਿਮਾਰੀ ਨੂੰ ਲੈ ਕੇ ਹੋਵੇ ਤੇ ਚਾਹੇ ਉਹ ਬੇਰੁਜ਼ਗਾਰੀ ਨੂੰ ਲੈ ਕੇ ਹੋਵੇ, ਅਸੀਂ ਕਰ ਰਹੇ ਹਾਂ। ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ ਹੇਠ ਚੱਲ ਰਹੇ ਨੰਬਰਾਂ ਤੇ। ਬਹੁਤ ਜਲਦ ਤੁਹਾਨੂੰ ਪੰਜਾਬ ਸੰਭਾਲ ਰਹੇ ਸਾਡੇ ਸਰਦਾਰ ਹਰਜਿੰਦਰ ਸਿੰਘ ਜੀ ਤੁਹਾਡੇ ਨਾਲ ਬਹੁਤ ਜਲਦੀ ਰਹਿ ਰੂਬਰੂ ਹੋਣਗੇ। ਅੱਜ ਸਾਨੂੰ ਬਹੁਤ ਸਾਰੇ ਹੁਣ ਤੱਕ ਸਾਡੇ ਕੋਲੇ ਮੈਸੇਜ ਆਏ ਸੀ, ਲੋਕਾਂ ਨੇ ਕਾਲਾਂ ਵੀ ਕੀਤੀਆਂ ਕਿ ਤੁਸੀਂ ਦੱਸੋ ਜੀ ਪੰਜਾਬ ਦਾ ਪਹਿਲਾ ਸਟੋਰ ਕਿੱਥੇ ਖੋਲ੍ਹਣ ਜਾ ਰਹੇ ਆ। ਇਸੇ ਕਰਕੇ ਅਸੀਂ ਤੁਹਾਡੇ ਰੂਬਰੂ ਹੋਏ ਆ ਕਿ ਪੰਜਾਬ ਦਾ ਪਹਿਲਾ ਸਟੋਰ ਜਿਹੜਾ ਹੈਗਾ ਇਹ ਮੋਗੇ ਦੇ ਵਿੱਚ ਖੋਲ੍ਹਣ ਜਾ ਰਿਹਾ। ਬਹੁਤ ਜਲਦ ਸਰਦਾਰ ਹਰਜਿੰਦਰ ਸਿੰਘ ਜੀ ਪੂਰੇ ਪੰਜਾਬ ਨੂੰ ਕਵਰ ਕਰਨਗੇ। ਸੋ ਵਾਹਿਗੁਰੂ ਜੀ ਕਾ ਖਾਲਸਾ।